ਜਿਹੜੇ Punjab Agro ਦੇ ਜੈਵਿਕ ਪ੍ਰੋਡਕਟਸ ਹੈ, ਉਹਨਾਂ ਦੇ ਤੁਸੀਂ ਦੇਖੋਗੇ ਇੱਕ ਆਹ ਕਿਊ ਆਰ ਕੋਡ ਲੱਗਿਆ ਜਿੱਥੇ ਲਿਖਿਆ ਟਰੇਸ it trust it.
ਜੀ ਜੀ
ਤੁਹਾਡੇ ਕੋਲ ਫਾਰਮਰ ਦੀ ਇਨਫੋਰਮੇਸ਼ਨ ਆ ਜਾਊਗੀ, ਫਾਰਮਰ ਦੀ ਫੋਟੋ ਤੇ ਨਾਲ ਉਹਦੀ ਇਨਫੋਰਮੇਸ਼ਨ ਆ ਗਈ ਕਿ ਕਿਹੜੇ ਫਾਰਮਰ ਤੋਂ ਇਹਦਾ ਗੰਨਾ ਆਇਆ ਸੀਗਾ, ਉਹ ਕਦੋਂ ਤੋਂ ਰਜਿਸਟਰਡ ਹੈ ਜੈਵਿਕ ਖੇਤੀ ਨਾਲ, ਕਦੋਂ ਉਹਨੇ ਸੋਇੰਗ ਕੀਤੀ, ਕਦੋਂ ਉਹਨੇ ਹਾਰਵੈਸਟਿੰਗ ਕੀਤੀ, ਈਵਨ ਉਹਦੀ ਫਾਰਮ ਦੀ ਲੋਕੇਸ਼ਨ।
ਟਰਸਟ ਇਹ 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 ਫਾਰਮਰ ਦੀ ਫੋਟੋ ਆ ਗਈ। ਹਾਂਜੀ ਹਾਂਜੀ ਜੀ, ਬਿਲਕੁਲ ਜੀ ਜੀ ਬੜੀ
ਇੰਡੀਆ ਦੀ ਛੱਡੋ, ਇਹ world the first of its kind of innovation ਹੈ ਜਿਹੜੀ ਪ੍ਰੋਡਕਟ 'ਤੇ ਆ ਰਹੀ ਹੈ ਕਿ ਤੁਸੀਂ ਪ੍ਰੋਡਕਟ ਨੂੰ ਸਕੈਨ ਕਰਕੇ ਉਹਦਾ ਸੋਰਸ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਸੋਰਸ ਤੋਂ ਆਈ ਹੈ।
ਜੀ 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 ਜੀ
ਮੇਰਾ ਇੱਕ ਨਾ ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਜਿਵੇਂ ਆਪਣੇ ਫੈਮਿਲੀ ਡਾਕਟਰਸ ਵਾਲਾ ਕਨਸੈਪਟ ਆ, ਅਤੇ ਉੱਦਾਂ ਦਾ ਇੱਕ Family Farmer ਦਾ ਕਨਸੈਪਟ ਹੋਣਾ ਚਾਹੀਦਾ।
ਜੀ Punjab Agro ਕਿਸਾਨਾਂ ਦੀ ਕਿਸ ਤਰ੍ਹਾਂ ਮਦਦ ਕਰਦਾ ਹੈ ਔਰ ਕਿਸ ਤਰ੍ਹਾਂ ਉਹ ਉਤਸ਼ਾਹਿਤ ਕਰਨ ਲਈ ਕੀ ਕੀ ਉਪਰਾਲੇ ਕੀਤੇ ਜਾਂਦੇ ਨੇ Punjab Agro ਵੱਲੋਂ?
ਜੋ ਜੈਵਿਕ ਕਿਸਾਨ ਸਾਡੇ ਰਜਿਸਟਰਡ ਹੈ Punjab Agro ਨਾਲ, ਉਹਨਾਂ ਦੀ ਅਸੀਂ Punjab Agro ਵੱਲੋਂ ਜੋ ਪ੍ਰੋਡਿਊਸ ਹੈ ਉਹ ਅਸੀਂ ਪੱਚੀ ਤੋਂ ਤੀਹ ਪਰਸੈਂਟ ਪ੍ਰੀਮੀਅਮ ਦੇ ਕੇ ਅਤੇ ਬਾਏਬੈਕ ਕਰਦੇ ਹਾਂ। ਪ੍ਰੀਮੀਅਮ ਕਾਹਦੇ 'ਤੇ? ਐਮ ਐਸ ਪੀ ਜਾਂ ਮਾਰਕੀਟ ਪ੍ਰਾਈਸ ਜਿਹੜਾ ਵਿਚ ਐਵਰ is high, ਉਹਦੇ ਉੱਤੇ ਰੈਮੂਨਰੇਸ਼ਨ ਦੇ ਕੇ ਅਤੇ ਅਸੀਂ ਬਾਏਬੈਕ ਕਰਦੇ ਹਾਂ ਫਾਰਮਰ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ b SOcial. ਦੁਨੀਆ ਦੇ ਵਿੱਚ ਜੇਕਰ ਜ਼ਰਖੇਜ਼ ਖਿੱਤਿਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ, ਪਰੰਤੂ ਪੰਜਾਬ ਦੀ ਜਿਹੜੀ ਮਿੱਟੀ ਹੈ ਉਸ ਦਾ ਉਪਜਾਊਪਣ ਲਗਾਤਾਰ ਘਟਦਾ ਜਾ ਰਿਹਾ। ਉਸ ਦਾ ਮੁੱਖ ਵੱਡਾ ਕਾਰਨ ਲਗਾਤਾਰ ਬੇਲੋੜੀਆਂ ਰੇਹਾਂ ਸਪਰੇਹਾਂ ਦੀ ਵਰਤੋਂ ਹੈ। ਤਾਂ ਪੰਜਾਬ ਦੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਪੰਜਾਬ ਸਰਕਾਰ ਦਾ ਅਦਾਰਾ ਹੈ Punjab Agro. Punjab Agro ਕਿਸਾਨਾਂ ਨੂੰ ਜੈਵਿਕ ਖੇਤੀ ਕਰਨ ਦੇ ਲਈ ਉਤਸ਼ਾਹਿਤ ਕਰਦਾ ਹੈ। ਤਾਂ ਅੱਜ ਅਸੀਂ Punjab Agro ਦੇ ਦਫ਼ਤਰ, ਮੁੱਖ ਦਫ਼ਤਰ ਚੰਡੀਗੜ੍ਹ ਦੇ ਵਿੱਚ ਆਏ ਹਾਂ। ਤਾਂ ਅੱਜ ਅਸੀਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ Punjab Agro ਦੇ ਪ੍ਰੋਜੈਕਟ ਹੈੱਡ ਸ਼੍ਰੀ Tarun Sen ਜੀ ਹੋਣਗੇ। ਤਾਂ ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ। Punjab Agro ਪੰਜਾਬ ਸਰਕਾਰ ਦਾ ਅਦਾਰਾ ਹੈ ਜੋ ਕਿ ਉੱਨੀ ਸੌ ਛਿਆਹਠ ਵਿੱਚ ਹੋਂਦ ਵਿੱਚ ਆਇਆ ਸੀ। organic farming, ਜੈਵਿਕ ਖੇਤੀ ਲਈ ਦੋ ਹਜ਼ਾਰ ਚੌਦਾਂ ਤੋਂ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਕਿ ਕਿਸਾਨਾਂ ਨੂੰ ਜੈਵਿਕ ਖੇਤੀ ਵੱਲ ਉਤਸ਼ਾਹਿਤ ਕੀਤਾ ਜਾ ਸਕੇ।
Punjab Agro ਕਿਸਾਨਾਂ ਦੀ ਕਿਸ ਤਰ੍ਹਾਂ ਮਦਦ ਕਰਦਾ ਹੈ ਔਰ ਕਿਸ ਤਰ੍ਹਾਂ ਉਹ ਉਤਸ਼ਾਹਿਤ ਕਰਨ ਲਈ ਕੀ ਕੀ ਉਪਰਾਲੇ ਕੀਤੇ ਜਾਂਦੇ ਨੇ Punjab Agro ਵੱਲੋਂ?
ਅਸੀਂ Punjab Agro ਵੱਲੋਂ ਅਵੇਅਰਨੈਸ ਕੈਂਪ, ਜਾਗਰੂਕਤਾ ਕੈਂਪ ਲਗਾਏ ਜਾਂਦੇ ਹਨ।
ਜੀ ਜੀ
ਇਹ ਸਾਲ 'ਚ ਦੋ ਵਾਰੀ ਲੱਗਦੇ ਹਨ, ਇੱਕ ਤਾਂ ਖਰੀਫ ਸੀਜ਼ਨ ਤੋਂ ਪਹਿਲਾਂ ਅਤੇ ਇੱਕ ਰਬੀ ਸੀਜ਼ਨ ਤੋਂ ਪਹਿਲਾਂ।
ਜੀ
ਖਰੀਫ ਵਾਲੇ ਸਾਡੇ ਫੈਬ ਫਰਵਰੀ ਮਹੀਨੇ ਲੱਗਦੇ ਆ ਅਤੇ ਰਬੀ ਵਾਲੇ ਹੁਣ ਸੈਪਟੰਬਰ ਮਹੀਨੇ ਲੱਗਣਗੇ, ਜਿਹੜੇ ਕਿ ਹੁਣ ਪੰਦਰਾਂ ਸੈਪਟੰਬਰ ਤੋਂ ਸਟਾਰਟ ਹੋ ਕੇ ਤੀਹ ਸੈਪਟੰਬਰ ਤੱਕ ਚੱਲਣਗੇ।
ਜੀ ਜੀ
ਹਰੇਕ ਡਿਸਟ੍ਰਿਕਟ 'ਚ ਸਾਡਾ ਕੈਂਪ ਹੁੰਦਾ, ਉਹਦੀ ਡਿਟੇਲ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ। ਇਹਦੇ 'ਚ ਕੀ ਹੈ ਜੀ, ਅਵੇਅਰਨੈਸ ਕੈਂਪ ਤੋਂ ਇਲਾਵਾ ਅਸੀਂ ਐਡਵਰਟੀਜ਼ਮੈਂਟ ਦਿੰਦੇ ਹਾਂ ਅਖਬਾਰਾਂ 'ਚ, ਸਾਡੇ ਪੰਜਾਬੀ ਟ੍ਰਿਬਿਊਨ ਜਾਂ ਰੋਜ਼ਾਨਾ ਸਪੋਕਸਮੈਨ 'ਤੇ ਇਸ਼ਤਿਹਾਰ ਆਉਂਦੇ ਆ ਕਿ ਜੈਵਿਕ ਖੇਤੀ ਵੱਲ ਜੁੜਨ ਲਈ ਤੁਸੀਂ ਸਾਡੇ ਕਿਹੜੇ ਕਿਹੜੇ ਨੁਮਾਇੰਦਿਆਂ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਕਿਸਾਨ ਆਪਣਾ ਸ਼ੋਅ ਇੰਟਰਸਟ ਕਰਦਾ ਕਿ ਮੈਂ ਜੈਵਿਕ ਖੇਤੀ ਕਰ ਰਿਹਾ ਜਾਂ ਜੈਵਿਕ ਖੇਤੀ ਕਰਨ ਦਾ ਇੱਛੁਕ ਹਾਂ, ਤਾਂ ਉਸ ਤੋਂ ਬਾਅਦ Punjab Agro ਦਾ ਰੋਲ ਸ਼ੁਰੂ ਹੁੰਦਾ। Punjab Agro ਵੱਲੋਂ ਉਹਨੂੰ ਰਜਿਸਟਰ ਕੀਤਾ ਜਾਂਦਾ ਜੈਵਿਕ ਖੇਤੀ ਪ੍ਰੋਗਰਾਮ ਦੇ ਅੰਡਰ, ਜੈਵਿਕ ਖੇਤੀ ਸਰਟੀਫਿਕੇਸ਼ਨ ਪ੍ਰੋਗਰਾਮ ਦੇ ਅੰਡਰ। ਉਹ ਤੋਂ ਬਾਅਦ ਉਹਦੀ ਪ੍ਰੋਪਰ ਗਾਈਡੈਂਸ, ਟ੍ਰੇਨਿੰਗ, ਵੱਖਰੇ ਵੱਖਰੇ ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਹਨ, ਉਹਨਾਂ ਦੀ ਐਕਸਪੋਜ਼ਰ ਵਿਜ਼ਿਟ ਵੀ ਕਰਾਈ ਜਾਂਦੀ ਹਨ, ਜਿਹੜੇ ਕਿ ਜੋ ਫਾਰਮਰ ਪੁਰਾਣੇ ਵਧੀਆ ਤਰੀਕੇ ਨਾਲ ਔਰਗੈਨਿਕ ਜੈਵਿਕ ਖੇਤੀ ਕਰ ਰਹੇ ਹਨ, ਉਹਨਾਂ ਦੇ ਖੇਤਾਂ 'ਤੇ ਲਿਜਾ ਕੇ ਉਹਨਾਂ ਨੂੰ ਉੱਥੇ ਟ੍ਰੇਨਿੰਗ ਦਿੱਤੀ ਜਾਂਦੀ, ਤਾਂ ਕਿ ਜੋ ਵੀ ਉਹਨਾਂ ਦਾ ਕੋਈ ਡਾਊਟ ਹੈ, ਕੋਈ ਸਵਾਲ ਹੈ, ਉਹ ਮੌਕੇ 'ਤੇ ਹੀ ਉਹਦਾ ਹੱਲ ਕੀਤਾ ਜਾ ਸਕੇ।
ਜੀ
ਇਸ ਤੋਂ ਇਲਾਵਾ ਜੇਕਰ ਕੋਈ ਕਿਸਾਨ ਦੀ ਕੋਈ ਬਹੁਤ ਹੀ ਅਰਜੈਂਟ ਸਮੱਸਿਆ ਆਉਂਦੀ ਹੈ, ਤਾਂ ਉਹ ਟੈਲੀਫੋਨ ਰਾਹੀਂ ਵੀ ਸਾਡੇ ਜਿਹੜੇ ਫੀਲਡ ਸਟਾਫ ਹੈ, ਫੀਲਡ ਨੁਮਾਇੰਦੇ ਆ, ਉਹਨਾਂ ਨਾਲ ਸੰਪਰਕ ਕਰਕੇ ਅਤੇ ਆਪਣੀ ਜਿਹੜੇ ਪ੍ਰੋਬਲਮਸ ਹੈ ਉਹਨਾਂ ਦਾ ਹੱਲ ਪ੍ਰਾਪਤ ਕਰ ਸਕਦੇ ਹਨ।
ਜੀ
ਅਤੇ ਇਹਦਾ ਇੱਕ ਜੋ ਮੇਨ ਮਕਸਦ ਹੈ ਸਰਟੀਫਿਕੇਸ਼ਨ ਦਾ, ਕਿਉਂਕਿ ਸਰਟੀਫਿਕੇਸ਼ਨ ਪ੍ਰੋਸੈਸ ਜਿਹੜਾ ਹੈਗਾ ਉਹ ਬੜਾ ਕੰਪਲੀਕੇਸ਼ਨ ਪ੍ਰੋਸੈਸ ਹੈ ਅਤੇ ਬੜਾ ਰੈਗੂਲੇਸ਼ਨ ਵਾਲਾ ਪ੍ਰੋਸੈਸ ਹੈ।
ਜੀ ਜੀ
ਹੁਣ ਸਰਟੀਫਿਕੇਸ਼ਨ ਵੀ ਪੰਜਾਬ 'ਚ ਜਾਂ ਇੰਡੀਆ 'ਚ ਕਈ ਤਰ੍ਹਾਂ ਦੀ ਹੁੰਦੀ ਆ। ਇੱਕ ਹੈ P G S, participatory guarantee scheme, ਜੋ ਕਿ ਸੈਂਟਰਲ ਗੌਰਮੈਂਟ ਦਾ ਚਲਾਇਆ ਉਪਰਾਲਾ ਹੈ। ਇੱਕ ਹੈ N P O P, National Programme of Organic Production, ਇਹ ਹੈ ਜੋ ਅਪੀਡਾ ਮਿਨਿਸਟਰੀ ਆਫ ਕਮਰਸ ਰਾਹੀਂ ਚੱਲਦਾ।
ਜੀ
ਇਹ ਥਰਡ ਪਾਰਟੀ ਹੁੰਦਾ, ਇਹਦੇ ਕੋਸਟ ਵੀ ਜ਼ਿਆਦਾ ਹੈ, ਬਟ ਇਹਦੀ ਰਿਲਾਇਬਿਲਟੀ ਜ਼ਿਆਦਾ ਹੈ ਡਿਊਰਿੰਗ ਐਕਸਪੋਰਟ ਜਾਂ ਤੁਹਾਡੀ ਜਿਹਦੇ ਤੁਸੀਂ ਮਾਰਕੀਟ ਕਰਨਾ ਤਾਂ ਤੁਹਾਨੂੰ ਇਹ ਜ਼ਰੂਰੀ ਹੋ ਜਾਂਦਾ ਐਨ ਪੀ ਓ ਪੀ ਦਾ।
ਜੀ
ਅਤੇ Punjab Agro ਵੱਲੋਂ ਕਿਸਾਨਾਂ ਨੂੰ ਥਰਡ ਪਾਰਟੀ ਰਾਹੀਂ ਯਾਨੀ ਕਿ N P O P certification provide ਕੀਤੀ ਜਾਂਦੀ ਹੈ, ਜੋ ਕਿ ਇੱਕ ਮਹਿੰਗਾ ਕੰਮ ਹੈ, ਬਟ ਫਾਰਮਰਸ ਨੂੰ ਅਸੀਂ ਫਰੀ ਆਫ ਕੋਸਟ he sorry scheme provide ਕਰਦੇ ਹਾਂ।
ਜੀ।
ਅਤੇ ਇਸ ਤੋਂ ਇਲਾਵਾ ਫਾਰਮਰ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਜੈਵਿਕ ਇਨਪੁਟਸ ਹੋ ਗਏ, ਉਹਨਾਂ ਨੂੰ ਉਹ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ ਸਮੇਂ ਸਮੇਂ 'ਤੇ।
ਜਦੋਂ ਫਾਰਮਰ ਤੁਹਾਡੇ ਨਾਲ ਰਜਿਸਟਰ ਹੋ ਜਾਂਦਾ ਤਾਂ ਕੀ ਤੁਰੰਤ ਬਾਅਦ ਉਸ ਨੂੰ ਜਿਹੜੀ ਸਰਟੀਫਿਕੇਸ਼ਨ ਆ ਉਹਦੀ ਕਰ ਦਿੱਤੀ ਜਾਂਦੀ ਹੈ ਜਾਂ ਕੁਝ ਸਮੇਂ ਬਾਅਦ ਕਰਦੇ ਹੋ?
ਨਹੀਂ, ਇਹ ਜੈਵਿਕ ਖੇਤੀ ਦਾ ਸਰਟੀਫਿਕੇਸ਼ਨ ਦਾ ਪ੍ਰੋਸੈਸ ਜੀ ਤਿੰਨ ਸਾਲ ਦਾ ਪ੍ਰੋਸੈਸ ਹੈ।
ਓਕੇ।
ਇਹਨੂੰ ਐਜ਼ ਪਰ ਨੈਸ਼ਨਲ ਜਾਂ ਇੰਟਰਨੈਸ਼ਨਲ ਸਟੈਂਡਰਡਸ ਜਿਹੜਾ ਤੁਹਾਡੀ ਬੇਸਿਕਲੀ ਇੱਕ ਨਾ ਬੜੀ ਮਿਸਕਨਸੈਪਸ਼ਨ ਹੈ, ਮੈਂ ਤੁਹਾਨੂੰ ਬਰੀਫ ਕਰਦਾ ਕਿ ਜੈਵਿਕ ਖੇਤੀ ਨੂੰ ਲੈ ਕੇ ਹੁੰਦਾ ਹੈ ਕਿ ਜਿਹੜੀ ਆਪਾਂ ਫਸਲ ਪੈਦਾ ਕਰ ਰਹੇ ਹਾਂ ਉਹ ਜੈਵਿਕ ਹੈ ਜਾਂ ਉਹਦੀ ਸਰਟੀਫਿਕੇਸ਼ਨ ਹੈ, ਬਲਕਿ ਇੱਦਾਂ ਨਹੀਂ ਹੈ।
ਜੀ। ਜੀ।
ਜਿਹੜੀ ਜੈਵਿਕ ਖੇਤੀ ਸਰਟੀਫਿਕੇਸ਼ਨ ਹੈ ਉਹ ਹੋਣੀ ਹੈ ਤੁਹਾਡੀ ਜ਼ਮੀਨ ਦੀ, ਤੁਹਾਡੇ ਉਹ ਲੈਂਡ, ਪੀਸ ਆਫ ਲੈਂਡ ਦੀ, ਜਿੱਥੇ ਤੁਸੀਂ ਤੁਸੀਂ ਇੰਪਰੂਵਮੈਂਟ ਕਰ ਰਹੇ ਹੋ ਸੋਇਲ 'ਚ।
ਜੀ। ਜੀ।
ਜੈਵਿਕ ਖੇਤੀ ਦਾ ਬੇਸਿਕ ਕਨਸੈਪਟ ਹੈ ਇੰਪਰੂਵਮੈਂਟ ਆਫ ਸੋਇਲ, ਕਿ ਤੁਸੀਂ ਆਪਣੀ ਜਿਹੜੀ ਮਿੱਟੀ ਹੈ ਉਹਨੂੰ ਕਿਵੇਂ ਇੰਪਰੂਵ ਕਰਕੇ ਉਹਦੀ ਤੱਤ ਉਹਦੇ 'ਚ ਕਿਵੇਂ ਤੁਸੀਂ ਉਹਦੀ ਸ਼ਕਤੀ ਵਧਾ ਸਕਦੇ ਹੋ ਔਰਗੈਨਿਕ ਜੈਵਿਕ ਤਰੀਕੇ ਨਾਲ।
ਜੀ। ਜੀ।
ਫਿਰ ਉਸ ਤੋਂ ਬਾਅਦ ਤਿੰਨ ਸਾਲ ਦਾ ਪ੍ਰੋਸੈਸ ਹੈ। ਜਦੋਂ ਇੱਕ ਵਾਰੀ ਜ਼ਮੀਨ ਤੁਹਾਡੀ ਔਰਗੈਨਿਕ ਹੋ ਜਾਂਦੀ ਤਿੰਨ ਸਾਲ ਬਾਅਦ, ਫਿਰ ਤੁਸੀਂ ਜੋ ਮਰਜ਼ੀ ਫਸਲ ਉਹਦੇ 'ਚ ਪੈਦਾ ਕਰੋ, ਔਰਗੈਨਿਕ ਨੇਚਰ ਦੀ ਹੀ ਹੋਊਗੀ।
ਜੀ। ਜੇਕਰ ਆਪਾਂ ਮਿੱਟੀ ਦੀ ਗੁਣਵੱਤਾ ਦੀ ਗੱਲ ਕਰੀਏ ਤਾਂ ਤੁਸੀਂ ਅਕਸਰ ਫੀਲਡ ਦੇ ਵਿੱਚ ਸੈਂਪਲਿੰਗ ਵਗੈਰਾ ਉਸ ਦੀ ਕਰਦੇ ਹੋਵੋਗੇ, ਤਾਂ ਪੰਜਾਬ ਦੀ ਮਿੱਟੀ ਹੈ ਜਿਹੜੀ, ਉਹਦੀ ਗੁਣਵੱਤਾ ਕਿਸ ਪੱਧਰ 'ਤੇ ਖੜ੍ਹੀ ਹੈ ਇਸ ਸਮੇਂ?
ਹਾਂਜੀ।
ਕਿਉਂਕਿ ਪੰਜਾਬ ਬੜਾ ਜ਼ਰਖੇਜ਼ ਇੱਥੋਂ ਦੀ ਮਿੱਟੀ ਮੰਨੀ ਗਈ ਆ, ਪਰੰਤੂ ਹੁਣ ਲਗਾਤਾਰ ਜਿਹੜੀ ਜ਼ਹਿਰੀਲੀਆਂ ਕੀਟਨਾਸ਼ਕਾਂ ਜਾਂ ਹੋਰ ਰਸਾਇਣਿਕ ਖਾਦਾਂ ਦੀ ਵਰਤੋਂ ਦੇ ਨਾਲ ਤਾਂ ਅਸੀਂ ਸੁਣਦੇ ਹਾਂ ਕਿ ਪੰਜਾਬ ਦੀ ਮਿੱਟੀ ਦੀ ਗੁਣਵੱਤਾ ਕਾਫੀ ਨੀਵੇਂ ਪੱਧਰ 'ਤੇ ਚਲੀ ਗਈ ਹੈ। ਤਾਂ ਉਹ ਵੀ ਤੁਹਾਡੇ ਕੋਲੇ ਅੰਕੜੇ ਹੋਣਗੇ ਕਿ ਕਿਸ ਤਰ੍ਹਾਂ ਦੀ ਗੁਣਵੱਤਾ?
ਜੀ ਬਿਲਕੁਲ। ਜੇਕਰ ਮਿੱਟੀ ਦੀ ਗੁਣਵੱਤਾ ਦੀ ਗੱਲ ਕਰੀਏ ਤਾਂ ਜੋ ਸਾਇੰਟਿਸਟ ਕਹਿੰਦੇ ਆ ਕਿ ਸੱਠ ਪਰਸੈਂਟ ਉਹਦੇ 'ਚ ਔਰਗੈਨਿਕ ਕਾਰਬਨ ਦੀ ਮਾਤਰਾ ਹੋਣੀ ਚਾਹੀਦੀ ਹੈ।
ਜੀ।
ਪਰ ਜਿਵੇਂ ਅਸੀਂ ਦੇਖਦੇ, ਅਸੀਂ ਸੈਂਪਲਿੰਗ ਕੀਤੀ ਆ ਪਿੱਛੇ ਜੀ, ਟੈਸਟ ਰਿਪੋਰਟ ਜਿਹੜੀ ਸਾਡੇ ਸਾਹਮਣੇ ਆਏ ਆ, ਉਹਦੇ 'ਚ ਕਈ ਜ਼ਿਲ੍ਹਿਆਂ 'ਚ ਜਾਂ ਕਈ ਖੇਤਾਂ ਦੀ ਤਾਂ ਔਰਗੈਨਿਕ ਕਾਰਬਨ ਤੀਹ ਪਰਸੈਂਟ, ਕਈਆਂ ਦੀ ਤਾਂ ਵੀਹ ਪੱਚੀ ਪਰਸੈਂਟ ਹੀ ਰਹਿ ਗਈ ਹੈ। ਮਤਲਬ ਆਪਾਂ ਮਿੱਟੀ ਦੀ ਗੁਣਵੱਤਾ ਬੜੇ ਹੇਠਲੇ ਪੱਧਰ 'ਤੇ ਪਹੁੰਚ ਚੁੱਕੇ ਹਾਂ।
ਜੀ।
ਅਤੇ ਮਿੱਟੀ ਦੀ ਗੁਣਵੱਤਾ ਵਧਾਉਣ ਦਾ ਇੱਕ ਤਰੀਕਾ ਹੈ ਕਿ ਉਹਦੇ 'ਚ ਤੁਸੀਂ ਔਰਗੈਨਿਕ ਕਾਰਬਨ ਦੀ ਮਾਤਰਾ ਵਧਾਓ। ਉਹ ਆਪਾਂ ਜਿਹੜੀ ਰੂੜੀ ਖਾਦ ਆ, ਗਰੀਨ ਮਨਿਓਰਿੰਗ ਆ, ਹਰੀ ਖਾਦ ਆ, ਉਹਦੇ ਥਰੂ ਵਧਾਈ ਜਾ ਸਕਦੀ ਆ। ਅਤੇ ਦੂਸਰਾ ਜਿਹੜਾ ਆਪਣਾ ਬੇਲੋੜ ਜਿਹੜੇ ਆਪਾਂ ਪੈਸਟੀਸਾਈਡਸ ਅਤੇ ਫਰਟੀਲਾਈਜ਼ਰ ਦੀ ਯੂ ਵਰਤੋਂ ਕਰਦੇ ਹਾਂ, ਉਹਨੂੰ ਘਟਾਉਣਾ ਚਾਹੀਦਾ।
ਜੀ। ਜੀ।
ਅਤੇ ਜੇ ਤੁਸੀਂ ਉਹਨੂੰ ਘਟਾਉਂਦੇ ਹੋ ਤਾਂ ਐਟਲੀਸਟ ਤੁਸੀਂ ਇੱਕ ਸਟੈਪ ਫੋਰਵਰਡ ਹੋ ਗਏ ਜੈਵਿਕ ਖੇਤੀ ਵੱਲ।
ਜੀ।
ਕਿਸਾਨ ਕਿੰਨੇ ਕੁ ਵੱਧ ਰਹੇ ਨੇ ਜੈਵਿਕ ਖੇਤੀ ਵੱਲ, ਕਿੰਨੀ ਕੁ ਅਵੇਅਰਨੈਸ ਆ ਕਿਸਾਨਾਂ ਦੇ ਵਿੱਚ?
ਕਿਸਾਨ, ਪੰਜਾਬ ਦਾ ਕਿਸਾਨ ਬਹੁਤ ਅਵੇਅਰ ਹੈ ਜੀ। ਜੇਕਰ ਅਵੇਅਰਨੈਸ ਦੀ ਗੱਲ ਕਰੀਏ ਤਾਂ ਪੜ੍ਹਿਆ ਲਿਖਿਆ ਕਿਸਾਨ ਹੈ ਅਤੇ ਅਵੇਅਰ ਹੈ, ਉਹਨਾਂ ਨੂੰ ਪਤਾ ਜੈਵਿਕ ਖੇਤੀ ਦੇ ਕੀ ਫਾਇਦੇ। ਪਰ ਆਪਣੇ ਕਿਸਾਨ ਕਣਕ ਅਤੇ ਝੋਨੇ ਦੀ ਸਾਈਕਲ 'ਚੋਂ ਜਿਹੜੇ ਚੱਕਰ ਹੈ, ਚੱਕਰ ਵੀ ਵਿੱਚ ਫਸ ਚੁੱਕੇ ਆ, ਉਹ ਨਿਕਲਣਾ ਚਾਹੁੰਦੇ ਆ
ਜੀ ਜੀ
ਅਤੇ ਨਿਕਲਣ ਲਈ ਹੀ ਅਸੀਂ ਉਹਨਾਂ ਦੀ ਬਾਂਹ ਫੜ ਰਹੇ ਹਾਂ।
ਜੀ।
Punjab Agro ਵੱਲ ਵੱਲੋਂ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈ ਕਿ ਤੁਸੀਂ ਉਹ ਚੱਕਰ ਤੋਂ ਬਾਹਰ ਨਿਕਲ ਕੇ ਜੈਵਿਕ ਖੇਤੀ ਨੂੰ ਅਪਣਾਓ ਅਤੇ ਪੰਜਾਬ ਨੂੰ ਤੁਸੀਂ ਪੰਜਾਬ ਦੀ ਮਿੱਟੀ ਨੂੰ ਹੋਰ ਉਪਜਾਊ ਬਣਾਓ।
ਸਭ ਤੋਂ ਵੱਡੀ ਕਿਸਾਨਾਂ ਨੂੰ ਜਿਹੜੀ ਜਦੋਂ ਉਹ ਔਰਗੈਨਿਕ ਖੇਤੀ ਵੱਲ ਆਉਂਦਾ ਹੈ ਤਾਂ ਉਸਨੂੰ ਜਿਹੜੇ ਉਹ ਕੋਈ ਵੀ ਪ੍ਰੋਡਕਟ ਉਹ ਪੈਦਾ ਕਰਦਾ ਤਾਂ ਉਸਨੂੰ ਵੇਚਣ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ, ਚਾਹੇ ਤਾਂ ਕੰਜ਼ਿਊਮਰ ਵੱਲੋਂ ਕਹਿ ਲਓ ਕਿ ਕੰਜ਼ਿਊਮਰ ਕੰਜ਼ਿਊਮਰਸ ਦੇ ਵਿੱਚ ਉਨੀ ਅਵੇਅਰਨੈਸ ਨਹੀਂ ਹੈ, ਜਾਗਰੂਕਤਾ ਨਹੀਂ ਹੈ, ਜਾਗਰੂਕਤਾ ਦੀ ਕਮੀ ਹੈ, ਤਾਂ ਕਿਸ ਤਰ੍ਹਾਂ ਉਹ ਆਪਣੀ ਜਿਹੜੀ ਫਸਲ ਹੈ, ਕੋਈ ਵੀ ਅਨਾਜ ਸਪੋਜ਼ ਕਰੋ ਉਹ ਕੋਈ ਉਗਾਉਂਦਾ ਹੈ, ਔਰਗੈਨਿਕ ਅਨਾਜ ਉਗਾਉਂਦਾ, ਤਾਂ ਉਸਨੂੰ ਕਿਸ ਤਰ੍ਹਾਂ ਉਸਦਾ ਮੰਡੀਕਰਨ ਕਿਸ ਤਰ੍ਹਾਂ ਕਰ ਸਕਦਾ?
ਤੁਹਾਡਾ ਸਵਾਲ ਬੜਾ ਵਾਜਿਬ ਹੈ ਅਤੇ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ Punjab Agro ਵੱਲੋਂ ਜੋ ਜੈਵਿਕ ਕਿਸਾਨ ਸਾਡੇ ਰਜਿਸਟਰਡ ਹੈ Punjab Agro ਨਾਲ, ਉਹਨਾਂ ਦੀ ਅਸੀਂ Punjab Agro ਵੱਲੋਂ ਜੋ ਪ੍ਰੋਡਿਊਸ ਹੈ ਉਹ ਅਸੀਂ ਪੱਚੀ ਤੋਂ ਤੀਹ ਪਰਸੈਂਟ
ਹਾਂਜੀ ਜੀ
ਪ੍ਰੀਮੀਅਮ ਦੇ ਕੇ ਅਤੇ ਬਾਏਬੈਕ ਕਰਦੇ ਹਾਂ। ਪ੍ਰੀਮੀਅਮ ਕਾਹਦੇ 'ਤੇ? ਐਮ ਐਸ ਪੀ ਜਾਂ ਮਾਰਕੀਟ ਪ੍ਰਾਈਸ ਜਿਹੜਾ ਵਿਚ ਐਵਰ is high, ਉਹਦੇ ਉੱਤੇ ਰੈਮੂਨਰੇਸ਼ਨ ਦੇ ਕੇ ਅਤੇ ਅਸੀਂ ਬਾਏਬੈਕ ਕਰਦੇ ਹਾਂ ਫਾਰਮਰ ਤੋਂ, ਅਤੇ ਉਹਨਾਂ ਨੂੰ ਅੱਗੇ ਅਸੀਂ ਪ੍ਰੋਸੈਸ ਅਤੇ ਪੈਕ ਕਰਕੇ ਫਾਈਵ ਰਿਵਰਸ ਬ੍ਰੈਂਡ ਅਸੀਂ ਬਣਾ ਰੱਖਿਆ। ਇਹ ਜਿਹੜਾ ਬ੍ਰੈਂਡ ਹੈ ਕਿਸਾਨਾਂ ਲਈ ਹੀ ਹੈ, ਫਾਈਵ ਰਿਵਰਸ, ਪੰਜ ਦਰਿਆ।
ਜੀ ਓਕੇ ਜੀ।
ਅਤੇ ਇਹ ਪ੍ਰੋਡਕਟ ਸਾਡੇ ਬੜੇ ਹੀ ਪੋਪੂਲਰ ਹੋ ਰਹੇ ਆ। ਸਾਡਾ ਪ੍ਰੋਡਕਟ ਜਿਹੜੇ ਫਾਈਵ ਰਿਵਰਸ ਦੇ ਪ੍ਰੋਡਕਟ ਆ ਉਹ ਦਿੱਲੀ ਵੀ ਜਾ ਰਹੇ ਆ, ਹਿਮਾਚਲ ਵੀ ਜਾ ਰਹੇ ਆ, ਪੰਜਾਬ 'ਚ ਵੀ ਅਤੇ ਚੰਡੀਗੜ੍ਹ ਵੀ ਬਹੁਤ ਪੋਪੂਲਰ ਹੋ ਰਹੇ ਆ। ਅਤੇ ਮਾਰਕੀਟਿੰਗ ਲਈ ਅਸੀਂ ਫਾਰਮਰਸ ਨੂੰ ਔਰਗੈਨਿਕ ਹਟਸ ਦਾ ਮਾਡਲ ਤੁਹਾਨੂੰ ਮੈਂ ਦੱਸੂੰਗਾ, ਦਿਖਾਊਂਗਾ।
ਅਸੀਂ ਆਉਂਦੇ ਹੋਏ ਦੇਖੀ ਆ ਹੱਟ ਇੱਥੇ ਗੇਟ 'ਤੇ ਹੱਟ ਬਣੀ ਹੋਈ ਹੈ, ਤਾਂ ਮੈਂ ਹੋਰ ਕਾਫੀ ਜਗ੍ਹਾ ਵੀ ਦੇਖੀਆਂ ਨੇ ਹੱਟਸ ਤੁਹਾਡੀਆਂ, ਤਾਂ ਉੱਥੇ ਡਾਇਰੈਕਟ ਫਾਰਮਰ ਲੈ ਕੇ ਆ ਸਕਦਾ ਆਪਣੀ?
ਹਾਂਜੀ, ਇੱਦਾਂ ਦੇ ਮਾਡਲ ਵੀ ਅਸੀਂ ਹਾਂਜੀ ਇੱਦਾਂ ਦੇ ਮਾਡਲ ਅਸੀਂ ਸੈਟਅਪ ਕਰ ਰਹੇ ਹਾਂ। ਉੱਥੇ ਡਾਇਰੈਕਟ ਫਾਰਮਰਸ ਨੂੰ ਵੀ ਪਲੈਟਫਾਰਮ ਪ੍ਰੋਵਾਈਡ ਕਰਦੇ ਹਾਂ ਫਰੀ ਆਫ ਕੋਸਟ ਕਿ ਤੁਸੀਂ ਆਪਣਾ ਸਮਾਨ ਜਿਹੜਾ ਤੁਸੀਂ ਤੁਹਾਡਾ ਜੈਵਿਕ ਪ੍ਰੋਡਿਊਸ ਹੈ ਉਹ ਲੈ ਕੇ ਆਓ, ਠੀਕ ਆ, ਉੱਥੇ ਰੱਖੋ, ਕਸਟਮਰ ਜਦੋਂ ਆਉਂਦਾ ਤਾਂ ਉਹ ਖਰੀਦਦਾ।
ਜੀ
ਇਸ ਤੋਂ ਇਲਾਵਾ Punjab Agro ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਰਲ ਕੇ ਵੱਖ ਵੱਖ ਜ਼ਿਲ੍ਹਿਆਂ 'ਚ ਹਫ਼ਤਾਵਾਰੀ ਜੈਵਿਕ ਮੰਡੀਆਂ ਵੀ ਲਗਵਾਈਆਂ ਜਾ ਰਹੀਆਂ, ਜਿੱਥੇ ਕਿਸਾਨ ਆਪਣੀ ਪ੍ਰੋਡਿਊਸ ਲੈ ਕੇ ਆਉਂਦੇ ਅਤੇ ਖਰੀਦਦਾਰ ਉਹਨਾਂ ਤੋਂ ਡਾਇਰੈਕਟ ਖਰੀਦਣ ਵਾਲੇ ਤੁਹਾਡਾ ਇੱਕ ਆਪਸੀ ਸੰਬੰਧ ਬਣਦੇ ਆ।
ਜੀ। ਇਸ ਤੋਂ ਬਿਨਾਂ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਲਈ ਹੋਰ ਕੀ ਕੀ ਕੰਮ ਕਰ ਰਿਹਾ Punjab Agro?
ਜੈਵਿਕ ਖੇਤੀ ਤੋਂ ਇਲਾਵਾ Punjab Agro ਵੱਲੋਂ ਦੋ multipurpose fruit and vegetable plant ਸਥਾਪਿਤ ਕੀਤੇ ਗਏ ਹਨ, ਜਿੱਥੇ ਹਰ ਤਰ੍ਹਾਂ ਦਾ ਫਰੂਟ ਅਤੇ ਵੈਜੀਟੇਬਲ ਪ੍ਰੋਸੈਸ ਹੁੰਦਾ ਅਤੇ ਉਹਦੇ ਲਈ ਅਸੀਂ Punjab Agro ਜਿਹੜੇ ਪੰਜਾਬ ਦੇ ਕਿਸਾਨ ਆ ਉਹਨਾਂ ਤੋਂ ਡਾਇਰੈਕਟ ਪ੍ਰੋਕਿਉਰ ਕਰਕੇ, ਜਿਵੇਂ ਟਮਾਟਰ, ਮਿਰਚਾਂ, ਨਾਕ, ਕਿੰਨੂ, ਉਹ ਡਾਇਰੈਕਟ ਫਾਰਮਰ ਤੋਂ ਖਰੀਦ ਕਰਕੇ ਆਪਣੇ ਪਲਾਂਟਾਂ 'ਤੇ ਪ੍ਰੋਸੈਸ ਕਰਕੇ ਉਹਦੇ ਡਿਫਰੈਂਟ ਪ੍ਰੋਡਕਟ ਬਣਾ ਕੇ ਫਾਈਵ ਰਿਵਰਸ ਬ੍ਰੈਂਡ ਹੇਠਾਂ ਅਸੀਂ ਉਹਦੀ ਮਾਰਕੀਟ ਕਰਦੇ ਹਾਂ।
ਜੀ। ਜੀ। ਜੀ।
ਅਤੇ ਕਈ ਉਹਨਾਂ 'ਚੋਂ ਜਿਹੜੇ ਪ੍ਰੋਡਕਟ ਹੈਗੇ ਆ ਉਹ ਸਾਡੇ ਐਕਸਪੋਰਟ ਵੀ ਹੋ ਰਹੇ, ਜਿਵੇਂ ਮਿਰਚਾਂ ਤੋਂ ਜਿਹੜੀ ਪੇਸਟ ਬਣਦੀ ਆ ਉਹ ਬੜੀ ਐਕਸਪੋਰਟ ਹੋ ਰਹੀ ਆ, ਅਤੇ ਜਿਹੜੀ ਟਮਾਟਰ ਤੋਂ ਪੇਸਟ ਬਣਦੀ ਆ ਉਹ ਅਸੀਂ ਡਿਫਰੈਂਟ ਵੱਡੇ ਵੱਡੇ ਜਿਹੜੇ ਬ੍ਰੈਂਡ ਹੈ I T C, Del Monte, ਉਹ ਵੀ ਸਾਡੇ ਤੋਂ ਖਰੀਦ ਰਹੇ ਆ।
ਜੀ। ਜੀ। ਮੈਂ ਜੂਸ ਵੀ ਦੇਖਿਆ ਤੁਹਾਡਾ, ਬੋਟਲਸ ਨੇ ਜਿਹੜੀਆਂ ਜੂਸ ਦੀਆਂ।
ਹਾਂ, ਇਹ ਜੋ ਵੀ ਫਰੂਟਸ ਹੈ, ਜੇ ਤੁਹਾਨੂੰ ਮੈਂ ਗੱਲ ਕੀਤੀ ਕਿੰਨੂ ਹੋ ਗਈ, ਨਾਖਾਂ ਹੋ ਗਈਆਂ, ਉਹਨਾਂ ਤੋਂ ਅਸੀਂ ਜੈਮ ਅਤੇ ਜੂਸ ਵੀ ਬਣਾਉਂਦੇ ਹਾਂ।
ਜੀ।
ਸਾਡਾ ਇੱਕ ਟਮਾਟਰ ਤੋਂ ਬੜੇ ਪ੍ਰੋਡਕਟ ਬਣਦੇ ਹਨ, ਜਿਵੇਂ ketchup, sauce, tomato soup, concentrate.
ਇਸ ਤੋਂ ਬਿਨਾਂ ਕਿਸਾਨ ਨੂੰ ਜਿਹੜਾ ਉਹ ਜਿਹੜੇ ਫਸਲੀ ਚੱਕਰ ਦੇ ਵਿੱਚ ਜਿਸ ਤਰ੍ਹਾਂ ਉਹ ਪਿਆ ਹੋਇਆ ਰਸਾਇਣਿਕ ਖਾਦਾਂ ਵਾਲੇ ਦੇ ਵਿੱਚ ਜਾਂ ਹਰੀ ਕ੍ਰਾਂਤੀ ਦਾ ਜਿਹੜਾ ਮਾਡਲ ਸੀਗਾ ਉਸ ਨੂੰ ਉਸਨੇ ਅਪਣਾਇਆ, ਤਾਂ ਇੱਕਦਮ ਨਿਕਲਣਾ ਇਸ ਦੇ ਵਿੱਚੋਂ ਬੜਾ ਮੁਸ਼ਕਲ ਹੈ। ਤਾਂ ਕੀ ਕੋਈ ਆਰਥਿਕ ਤੌਰ 'ਤੇ ਕਿਸਾਨਾਂ ਦੀ ਮਦਦ ਕੀਤੀ ਜਾਂਦੀ ਹੈ Punjab Agro ਵੱਲੋਂ? ਕਿਉਂਕਿ ਇੱਕਦਮ ਜਦੋਂ ਉਹ ਰਵਾਇਤੀ ਖੇਤੀ 'ਚੋਂ ਬਾਹਰ ਆਉਂਦਾ ਤਾਂ ਇੱਕਦਮ ਫਸਲਾਂ ਦਾ ਝਾੜ ਘਟਦਾ।
ਨਹੀਂ ਨਹੀਂ, ਬਿਲਕੁਲ ਨਹੀਂ।
ਤਾਂ
ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਤੁਹਾਨੂੰ ਮੈਂ ਦੱਸਿਆ, ਇੱਕ ਤਾਂ ਜਿਹੜੀ ਜੈਵਿਕ ਖੇਤੀ ਨਾਲ ਜੁੜਨ ਦਾ ਸਹੀ ਤਰੀਕਾ ਹੈ ਕਿ ਤੁਸੀਂ ਇੱਕ ਵਾਰੀ ਥੋੜ੍ਹੇ ਘੱਟ ਏਰੀਏ ਤੋਂ ਸ਼ੁਰੂ ਕਰ ਸਕਦੇ ਹੋ।
ਜੀ।
ਠੀਕ ਹੈ, ਘੱਟ ਏਰੀਏ ਤੋਂ ਸ਼ੁਰੂ ਕਰੋਗੇ ਤੁਹਾਡੇ ਲੋਸਿਸ ਵੀ ਘੱਟ ਹੋਣਗੇ, ਠੀਕ ਹੈ। ਅਤੇ ਦੂਸਰਾ ਤੁਹਾਨੂੰ ਇੱਕ ਜਿਹੜਾ ਕੋਈ ਡਾਊਟ ਹੁੰਦਾ ਉਹ ਤੁਹਾਡੇ ਮਨ ਜਿਹੜੀ ਸ਼ੰਕਾ ਹੈਗੀ ਆ ਉਹ ਦੂਰ ਹੋ ਜਾਊਗੀ। ਅਤੇ ਇੱਕ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਅਸੀਂ ਟਮਾਟਰ ਹੋ ਅਤੇ ਮਿਰਚਾਂ ਉਹ ਵੀ ਅਸੀਂ ਡਾਇਰੈਕਟ ਫਾਰਮਰਸ ਤੋਂ ਖਰੀਦਦੇ ਹਾਂ ਅਤੇ ਉਹ ਵੀ ਮਾਰਕੀਟ ਰੇਟ ਤੋਂ ਵੱਧ ਮੁੱਲ ਦੇ ਕੇ, ਅਤੇ ਤੁਸੀਂ ਉਹ ਮਾਡਲ ਵੀ ਕਿਸਾਨ ਅਪਣਾ ਸਕਦੇ।
ਜੀ। ਜੀ। ਕੋਈ ਜੈਵਿਕ ਖਾਦਾਂ ਵੀ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ ਕਿਸਾਨਾਂ ਨੂੰ?
ਅਸੀਂ ਜੈਵਿਕ ਖਾਦਾਂ ਵੀ ਪ੍ਰੋਵਾਈਡ ਕਰਦੇ ਹਾਂ।
ਜੀ।
ਹਰੇਕ ਜਦੋਂ ਖਰੀਫ ਅਤੇ ਰਬੀ ਦੀ ਜਦੋਂ ਸੋਇੰਗ ਤੋਂ ਬਾਅਦ ਉਹਨਾਂ ਨੂੰ ਜੈਵਿਕ ਖਾਦਾਂ ਦਿੱਤੀਆਂ ਜਾਂਦੀਆਂ ਜੋ ਕਿ ਸਰਟੀਫਾਈਡ ਹੁੰਦੀਆਂ ਅਤੇ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ, ਸਾਈਡ ਨੁਕਸ ਨੁਕਸਾਨ ਨਹੀਂ ਹੈ, ਅਤੇ ਅਸੀਂ ਕਿਸਾਨਾਂ ਨੂੰ ਫਰੀ ਆਫ ਕੋਸਟ ਪ੍ਰੋਵਾਈਡ ਕਰਦੇ ਹਾਂ।
ਜੀ। ਜੀ। ਤਾਂ ਅੱਜ ਕੱਲ੍ਹ ਬੜਾ ਫੇਕ ਚੀਜ਼ਾਂ ਚੱਲਦੀਆਂ ਨੇ, ਹਰ ਕੋਈ ਮੁਨਾਫਾ ਕਮਾਉਣਾ ਚਾਹੁੰਦਾ ਹੈ। ਤਾਂ ਕਈ ਵਾਰੀ ਕੀ ਹੁੰਦਾ ਕਿ ਅਸੀਂ ਬਾਜ਼ਾਰ ਦੇ ਵਿੱਚ ਦੇਖਦਾ ਕਿ ਗਾਹਕ ਹੈ ਜਿਹੜਾ ਉਹ ਗਲਤ ਜਗ੍ਹਾ ਫਸ ਜਾਂਦਾ। ਉਹ ਕਿਵੇਂ ਵਿਸ਼ਵਾਸ ਕਰੇ ਕਿ ਇਹ ਚੀਜ਼ ਸ਼ੁੱਧ ਹੈ, ਔਰਗੈਨਿਕ ਹੈ? ਇਸ ਦੇ ਲਈ ਕੋਈ ਤੁਸੀਂ ਕੁਛ ਕੋਈ ਪੈਰਾਮੀਟਰ ਰੱਖੇ ਨੇ ਕੋਈ?
ਇਹਦੇ 'ਤੇ ਨਾ ਮੈਂ ਤੁਹਾਨੂੰ ਇਹ ਬੜਾ ਇੰਟਰਸਟਿੰਗ ਤੁਹਾਡਾ ਕੁਐਸਚਨ ਆ।
ਜੀ।
ਆਪਾਂ ਨੋਰਮਲੀ ਦੇਖਦੇ ਹਾਂ ਕਿ ਅੱਜ ਕੱਲ੍ਹ ਔਰਗੈਨਿਕ ਦੇ ਨਾਂ 'ਤੇ ਬਹੁਤ ਮਾਰਕੀਟ 'ਚ ਪ੍ਰੋਡਕਟ ਆ ਰਹੇ ਆ।
ਜੀ।
ਠੀਕ ਹੈ, ਕਸਟਮਰ ਜਾਂਦਾ, ਉਹ ਕਨਫਿਊਜ਼ ਹੋ ਜਾਂਦਾ ਹੈ ਕਿ ਕਿਹੜਾ ਸਹੀ ਹੈ, ਕਿਹੜਾ ਗਲਤ ਹੈ।
ਬਿਲਕੁਲ।
ਠੀਕ ਹੈ, ਅਤੇ ਹੁਣ ਇਹਦੇ 'ਚ ਜਿਹੜੇ Punjab Agro ਦੇ ਜੈਵਿਕ ਪ੍ਰੋਡਕਟਸ ਹੈ, ਉਹਨਾਂ ਦੇ ਤੁਸੀਂ ਦੇਖੋਗੇ ਇੱਕ ਆਹ ਕਿਊ ਆਰ ਕੋਡ ਲੱਗਿਆ, ਜਿੱਥੇ ਲਿਖਿਆ "ਟਰੇਸ it, trust it".
ਜੀ। ਜੀ। Trusted ਜੀ।
ਤੁਸੀਂ ਆਪਣਾ ਫੋਨ ਕੱਢੋ ਅਤੇ ਸਕੈਨਰ, ਕਿਊ ਆਰ ਕੋਡ ਸਕੈਨਰ ਕੱਢੋ ਅਤੇ ਇਹਨੂੰ ਸਕੈਨ ਕਰੋ।
ਜੀ। ਜੀ। ਜੀ, ਹੋ ਗਿਆ।
ਆਹ ਸਕੈਨ ਕਰੋ ਦੀ ਦੇਖੋ ਕੀ ਆ ਰਿਹਾ ਤੁਹਾਡੇ
ਜੀ। ਇਹ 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 ਫਾਰਮਰ ਦੀ ਫੋਟੋ ਆ ਗਈ।
ਤੁਹਾਡੇ ਕੋਲ ਫਾਰਮਰ ਦੀ ਇਨਫੋਰਮੇਸ਼ਨ ਆ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਫਾਰਮਰ ਦੀ ਫੋਟੋ ਅਤੇ ਨਾਲ ਉਹਦੀ ਇਨਫੋਰਮੇਸ਼ਨ ਆ ਗਈ ਕਿ ਕਿਹੜੇ ਫਾਰਮਰ ਤੋਂ ਇਹਦਾ ਗੰਨਾ ਆਇਆ ਸੀਗਾ, ਉਹ ਕਦੋਂ ਤੋਂ ਰਜਿਸਟਰਡ ਹੈ ਜੈਵਿਕ ਖੇਤੀ ਨਾਲ, ਕਦੋਂ ਉਹਨੇ ਸੋਇੰਗ ਕੀਤੀ, ਕਦੋਂ ਉਹਨੇ ਹਾਰਵੈਸਟਿੰਗ ਕੀਤੀ, ਈਵਨ ਉਹਦੀ ਫਾਰਮ ਦੀ ਲੋਕੇਸ਼ਨ।
ਜੀ, ਬਿਲਕੁਲ। ਜੀ। ਜੀ। ਬੜੀ ਬੜੀ ਇੰਟਰਸਟਿੰਗ ਖੋਜ ਕੀਤੀ ਹੈ ਤੁਸੀਂ ਇਹ ਬਹੁਤ।
ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ, ਇਹ ਇੰਡੀਆ ਦੀ ਛੱਡੋ, ਇਹ world the first of its kind of innovation ਹੈ ਜਿਹੜੀ ਪ੍ਰੋਡਕਟ 'ਤੇ ਆ ਰਹੀ ਹੈ ਕਿ ਤੁਸੀਂ ਪ੍ਰੋਡਕਟ ਨੂੰ ਸਕੈਨ ਕਰਕੇ ਉਹਦਾ ਸੋਰਸ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਸੋਰਸ ਤੋਂ ਆਈ ਹੈ।
ਜੀ। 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 ਜੀ।
ਇਹ ਟ੍ਰੇਸੇਬਿਲਟੀ ਸਾਡਾ ਸਿਸਟਮ ਹੈ, ਮਤਲਬ ਅਸੀਂ ਇੱਥੇ ਤੱਕ ਟ੍ਰੇਸੇਬਿਲਟੀ ਲੈ ਆਏ ਹਾਂ।
ਜੀ। ਜੀ।
ਇਹ ਲੈ ਕੇ ਆਏ ਹਾਂ ਅਸੀਂ ਫਾਰਮਰ ਦੀ ਜਿਹੜੀ, ਕਸਟਮਰ ਦੀ ਜਿਹੜੀ ਟਰਸਟ ਬਿਲਡਿੰਗ ਲਈ
ਜੀ।
ਕਿ ਵਾਕਈ ਉਹ ਸਹੀ ਥਾਂ ਸਹੀ ਪ੍ਰੋਡਕਟ ਯੂਜ਼ ਕਰ ਰਿਹਾ, ਸਹੀ ਪ੍ਰੋਡਕਟ ਖਾ ਰਿਹਾ।
ਜੀ। ਇੱਕ ਸਵਾਲ ਇਹ ਵੀ ਮਨ ਦੇ ਵਿੱਚ ਆਉਂਦਾ ਕਿ ਜਿਹੜੇ ਔਰਗੈਨਿਕ ਵਸਤਾਂ ਨੇ ਜਿਹੜੀਆਂ, ਤਾਂ ਉਹਨਾਂ ਦਾ ਜਿਹੜਾ ਰੇਟ ਹੈ ਉਹ ਦੂਜਿਆਂ ਦੇ ਮੁਕਾਬਲੇ ਕਾਫੀ ਜ਼ਿਆਦਾ ਹੁੰਦਾ, ਤਾਂ ਜਿਹੜਾ ਆਮ ਬੰਦਾ ਹੈ ਉਹਦੀ ਪਹੁੰਚ ਤੋਂ ਹੋ ਸਕਦਾ ਕਿ ਇਹ ਜਿਹੜੇ ਔਰਗੈਨਿਕ ਪ੍ਰੋਡਕਟ ਨੇ ਉਹ ਦੂਰ ਹੋਣ, ਤਾਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਨੂੰ ਸਮਝਾਓ ਕਿ।
ਦੇਖੋ, ਇਹ ਜੋ ਪ੍ਰਾਈਸ ਦੀ ਅਗਰ ਆਪਾਂ ਗੱਲ ਕਰੀਏ ਔਰਗੈਨਿਕ ਅਤੇ ਜਿਹੜੇ ਦੂਸਰੇ ਨੋਨ ਔਰਗੈਨਿਕ ਹੈ ਜਾਂ ਕਨਵੈਨਸ਼ਨਲ ਫੂਡ ਪ੍ਰੋਡਕਟਸ ਆ ਆਪਣੇ, ਦੇਖੋ, ਜਦੋਂ ਜੈਵਿਕ ਖੇਤੀ ਵੱਲ ਫਾਰਮਰ ਜੁੜਦਾ ਤਾਂ ਉਹਦੇ ਜਿਹੜੀ ਯੀਲਡ ਹੈ, ਜਿਹੜੀ ਉਹਦੀ ਪ੍ਰੋਡਿਊਸ ਪੈਦਾਵਾਰ ਆ, ਉਹ ਪੱਚੀ ਤੋਂ ਤੀਹ ਪਰਸੈਂਟ ਘੱਟਦੀ ਆ।
ਜੀ। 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 ਜੀ।
ਅਤੇ ਜਦੋਂ ਪੈਦਾਵਾਰ ਘੱਟਦੀ ਹੈ ਤਾਂ ਉਹਦਾ ਇੱਕ ਆਟੋਮੈਟਿਕਲੀ ਤੁਹਾਡਾ ਲੋਸ ਹੋ ਗਿਆ ਦੂਸਰੀ ਫਸਲ ਨਾਲੋਂ। ਉਹੀ ਲੋਸ ਕੰਪਨਸੇਟ ਕਰਨ ਲਈ Punjab Agro ਉਹਨਾਂ ਨੂੰ ਪੱਚੀ ਤੋਂ ਤੀਹ ਪਰਸੈਂਟ ਅੱਗੇ ਪ੍ਰੀਮੀਅਮ ਪ੍ਰਾਈਸ 'ਤੇ ਖਰੀਦਦੀ ਹੈ ਉਹਦੇ ਤੋਂ, ਤਾਂ ਕਿ ਕਿਸਾਨ ਨੂੰ ਇਕਨੋਮਿਕ ਲੋਸ ਘੱਟ ਤੋਂ ਘੱਟ ਹੋਵੇ।
ਜੀ। ਜੀ।
ਠੀਕ ਹੈ, ਜਦੋਂ ਆਪਾਂ ਜਿਹੜੀ ਪ੍ਰੋਡਿਊਸ ਪੱਚੀ ਤੋਂ ਤੀਹ ਪਰਸੈਂਟ ਵੱਧ ਪ੍ਰੀਮੀਅਮ ਪ੍ਰਾਈਸ ਦੇ ਕੇ ਖਰੀਦ ਰਹੇ ਹਾਂ, ਫਿਰ ਅੱਗੇ ਉਹਦੀ ਪ੍ਰੋਸੈਸਿੰਗ ਹੋਣੀ ਹੈ, ਉਹਦੀ ਪੈਕਿੰਗ ਹੋਣੀ ਹੈ, ਤਾਂ ਕੋਸਟ ਥੋੜ੍ਹੀ ਜਿਹੀ ਐਡ ਹੋ ਜਾਂਦੀ ਹੈ।
ਜੀ।
ਠੀਕ ਹੈ, ਬਟ ਇੰਨੀ ਵੀ ਨਹੀਂ ਐਡ ਹੁੰਦੀ ਕਿ ਤੁਸੀਂ ਅਫੋਰਡ ਨਾ ਕਰ ਪਾਓ।
ਹੁਣ ਮੇਰੀ ਗੱਲ ਸੁਣੋ, ਅੱਜ ਕੱਲ੍ਹ ਆਪਾਂ ਦਿਨ 'ਚ ਕਿੰਨੀਆਂ ਰੋਟੀਆਂ ਖਾਂਦੇ ਹਾਂ? ਹਾਰਡਲੀ ਛੇ।
ਜੀ।
ਜੇ ਆਪਾਂ ਦੋ ਰੋਟੀ ਦੀ ਇੱਕ ਟਾਈਮ ਦੀ ਮੰਨੀਏ ਤਾਂ ਛੇ ਰੋਟੀਆਂ।
ਜੀ।
ਛੇ ਰੋਟੀਆਂ ਲਈ ਤੁਹਾਡਾ ਹਾਰਡਲੀ ਆਟਾ ਲੱਗੂਗਾ I think ਪਾਈਆ।
ਜੀ।
ਅਤੇ ਜੇਕਰ ਪ੍ਰਾਈਸ ਵਿੱਚ ਕੋਈ ਵੀਹ ਜਾਂ ਦਸ ਰੁਪਏ ਦਾ ਫਰਕ ਹੈ, ਵੀਹ ਜਾਂ ਪੱਚੀ ਰੁਪਏ ਦਾ ਫਰਕ ਲਾ ਲਓ ਚਲੋ, ਠੀਕ ਹੈ, ਤਾਂ ਮੈਨੂੰ ਲੱਗਦਾ ਨਹੀਂ ਉਹ ਤੁਸੀਂ ਅਫੋਰਡ ਨਹੀਂ ਕਰ ਪਾ ਰਹੇ।
ਕਿਉਂਕਿ ਡਾਕਟਰਾਂ ਦੇ ਵੀ ਤਾਂ ਆਪਾਂ ਫਿਰ ਬਾਅਦ 'ਚ
ਆਪਾਂ ਉਸ ਤੋਂ ਬਾਅਦ ਅਦਰਵਾਈਜ਼ ਨਹੀਂ ਤਾਂ ਡਾਕਟਰਾਂ ਦੇ ਉਹੀ ਜੇ ਪੱਚੀ ਰੁਪਏ ਆਪਾਂ ਇੱਥੋਂ ਅਗਰ ਫਾਲਤੂ ਆਪਣੇ ਆਪਾਂ ਨੂੰ ਲੱਗਦਾ ਕਿ ਅਸੀਂ ਜ਼ਿਆਦਾ ਖਰਚ ਰਹੇ ਹਾਂ, ਠੀਕ ਹੈ, ਅਤੇ ਉਹ ਨਾ ਯੂਜ਼ ਕਰਕੇ ਆਪਾਂ ਅਤੇ ਉਹ ਢਾਈ ਸੌ ਰੁਪਏ ਦੀ ਆਪਾਂ ਡਾਕਟਰ ਨੂੰ ਦਵਾਈ, ਢਾਈ ਸੌ ਰੁਪਏ ਤਾਂ ਬਹੁਤ ਘੱਟ ਹੈ, ਪੱਚੀ ਸੌ ਰੁਪਏ ਆਪਾਂ ਡਾਕਟਰ ਕੋਲ ਜਾ ਕੇ ਦੇ ਕੇ ਆਉਂਦੇ ਹਾਂ।
ਪੈਸੇ ਦਿੰਦੇ ਹਾਂ। ਜੀ। ਜੀ ਬਿਲਕੁਲ, ਕਿਉਂਕਿ ਸਿਹਤ ਤੋਂ ਉੱਪਰ ਦੀ ਕੁਛ ਨਹੀਂ ਹੈ।
ਸਿਹਤ ਤੋਂ ਉੱਪਰ ਤਾਂ ਕੁਛ ਵੀ ਨਹੀਂ ਹੈ।
ਤਾਂ ਅਖੀਰ ਦੇ ਵਿੱਚ ਤਰੁਣ ਜੀ, ਇਹ ਸਵਾਲ ਹੋਊਗਾ ਕਿ ਤੁਸੀਂ ਕਿਸਾਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਜਿਹੜੇ ਔਰਗੈਨਿਕ ਖੇਤੀ ਵੱਲ ਆ ਰਹੇ ਹਨ ਜਾਂ ਆਉਣਾ ਚਾਹੁੰਦੇ ਹਨ, ਤੇ ਤੁਹਾਡੀ ਅਪੀਲ ਕੀ ਹੈ ਕਿਸਾਨਾਂ ਲਈ?
ਕਿਸਾਨ ਵੀਰਾਂ ਤੋਂ ਪਹਿਲਾਂ ਮੇਰੀ ਅਪੀਲ ਕੰਜ਼ਿਊਮਰਸ ਨੂੰ ਹੈ, ਖਪਤਕਾਰਾਂ ਨੂੰ ਹੈ ਕਿ ਉਹ ਵੱਧ ਤੋਂ ਵੱਧ ਜੈਵਿਕ ਪ੍ਰੋਡਕਟਸ ਯੂਜ਼ ਕਰਨ, ਤਾਂ ਉਸ ਇੱਕ ਫਾਰਮਰ ਨੂੰ ਸਪੋਰਟ ਕਰ ਸਕਦੇ ਆ।
ਜੀ। ਜੀ।
ਦੂਸਰਾ, ਟਰਾਈ ਕਰੋ ਕਿ ਵੱਧ ਤੋਂ ਵੱਧ ਡਾਇਰੈਕਟ ਫਾਰਮਰ ਤੋਂ ਖਰੀਦਣ ਦੀ ਕੋਸ਼ਿਸ਼ ਕਰੋ।
ਜੀ।
ਅਤੇ ਜਿਵੇਂ ਮੇਰਾ ਇੱਕ ਨਾ ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਜਿਵੇਂ ਆਪਣੇ ਫੈਮਿਲੀ ਡਾਕਟਰਸ ਵਾਲਾ ਕਨਸੈਪਟ ਆ, ਅਤੇ ਉੱਦਾਂ ਦਾ ਇੱਕ Family Farmer ਦਾ ਕਨਸੈਪਟ ਹੋਣਾ ਚਾਹੀਦਾ।
ਜੀ।
ਠੀਕ ਹੈ, ਆਪਾਂ ਡਾਕਟਰ ਨੂੰ ਤਾਂ ਮਹਿੰਗੀਆਂ ਦਵਾਈਆਂ 'ਤੇ ਉਹਦੀ ਕੰਸਲਟੈਂਸੀ 'ਤੇ ਆਪਾਂ ਪੇ ਕਰਦੇ ਝਿਜਕਦੇ ਨਹੀਂ ਗੇ।
ਜੀ।
ਠੀਕ ਹੈ, ਜੇਕਰ ਆਪਾਂ ਕਿਸਾਨ ਨੂੰ ਇੱਕ Family Farmer ਨੂੰ ਇੱਕ ਅਡੋਪਟ ਕਰਦੇ ਹਾਂ, ਕੁਛ ਇੱਦਾਂ ਕਨਸੈਪਟ ਯੂਜ਼ ਕਰਦੇ ਹਾਂ, ਤਾਂ ਤੁਸੀਂ ਇੱਕ ਫਾਰਮਰ ਨੂੰ ਬਹੁਤ ਇਕਨੋਮਿਕਲੀ ਸਪੋਰਟ ਕਰ ਸਕਦੇ ਹੋ।
ਜੀ।
ਅਤੇ ਦੂਸਰਾ ਤੁਸੀਂ ਤੁਹਾਡੀ ਹਰ ਲੋੜ ਦੀਆਂ ਜਿਹੜੀ ਤੁਹਾਡੇ ਪ੍ਰੋਡਕਟਸ ਹੈ, ਪ੍ਰੋਡਿਊਸ ਹੈ, ਉਹ ਤੁਸੀਂ ਫਾਰਮਰ ਤੋਂ ਪੈਦਾ ਕਰ ਸਕ ਕਰਵਾ ਸਕਦੇ ਹੋ ਅਤੇ ਉਹਨੂੰ ਯੂਜ਼ ਕਰ ਸਕਦੇ ਹੋ।
ਜੀ। ਕਿਉਂਕਿ ਜੇ ਫਾਰਮਰ ਨੂੰ ਕੁਛ ਮਿਲੂਗਾ ਤਾਂ ਹੀ ਉਹ ਅੱਗੇ ਵਧੂਗਾ ਨਾ, ਖੇਤੀ ਕਰੂਗਾ।
ਬਿਲਕੁਲ। ਅਤੇ ਮੇਰਾ ਕਿਸਾਨ ਵੀਰਾਂ ਨੂੰ ਅਪੀ ਮੇਰੀ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਜੈਵਿਕ ਖੇਤੀ ਨਾਲ ਜੁੜੋ ਜੁੜਨ ਦੀ, ਤਾਂ ਜੋ ਆਪਾਂ ਮਿੱਟੀ ਦੀ ਗੁਣਵੱਤਾ ਨੂੰ ਵਧਾ ਸਕੀਏ ਅਤੇ ਇੱਕ ਸਾਫ਼ ਸੁਥਰਾ ਇਨਵਾਇਰਮੈਂਟ ਕ੍ਰੀਏਟ ਕਰਨ 'ਚ ਮਦਦ ਕਰ ਸਕੀਏ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ।
ਤਾਂ B Social ਵੀ ਕਿਸਾਨਾਂ ਨੂੰ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਕਿਸਾਨ ਨੇ ਜਿਹੜੇ ਉਹ ਜੈਵਿਕ ਖੇਤੀ ਵੱਲ ਆਉਣ, ਤਾਂ ਜੋ ਸਾਡੇ ਵਾਤਾਵਰਨ ਨੂੰ ਬਚਾਇਆ ਜਾ ਸਕੇ, ਸਾਡੀ ਮਿੱਟੀ ਨੂੰ ਬਚਾਇਆ ਜਾ ਸਕੇ। ਤਾਂ ਅੱਜ ਅਸੀਂ Punjab Agro ਦੇ ਦਫ਼ਤਰ ਦੇ ਵਿੱਚ ਆ ਕੇ ਸਾਰੀ ਗੱਲਬਾਤ ਕੀਤੀ। ਤਾਂ Punjab Agro ਵੱਲੋਂ ਇੱਕ ਇਸ ਮਹੀਨੇ ਦੇ ਵਿੱਚ ਕੈਂਪ ਲਗਾਏ ਜਾ ਰਹੇ ਹਨ, ਜ਼ਿਲ੍ਹਾਵਾਰ ਜਿਹੜੇ ਕੈਂਪ ਨੇ, ਉਹਨਾਂ ਦੀਆਂ ਡਿਟੇਲਸ ਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਵੱਧ ਤੋਂ ਵੱਧ ਕਿਸਾਨਾਂ ਨੂੰ ਅਪੀਲ ਹੈ ਕਿ ਉਹ ਜੈਵਿਕ ਖੇਤੀ ਅਪਣਾਉਣ ਔਰ ਜਿਹੜੇ ਉਪਭੋਗਤਾ ਨੇ, ਜਿਹੜੇ ਗਾਹਕ ਨੇ, ਉਹ ਤਾਂ ਹੀ ਇੱਕ ਸਿਹਤਮੰਦ ਜੀਵਨ ਹੈ ਜਿਹੜਾ ਉਹ ਹਰ ਇੱਕ ਵਿਅਕਤੀ ਬਤੀਤ ਕਰ ਸਕਦਾ ਹੈ। ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।